ਬੀਤੀ ਚੌਦਾਂ ਤਾਰੀਖ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਪਾਈਆਂ ਗਈਆਂ ਸਨ, ਜਿਨ੍ਹਾਂ ਦੇ ਬੈਲਟ ਬਾਕਸ ਧੂਰੀ ਦੇ ਯੂਨੀਵਰਸਿਟੀ ਕਾਲਜ ਬੇਰਨਾ ਵਿਖੇ ਰੱਖੇ ਪੂਰੀ ਨਿਗਰਾਨੀ ਵਿੱਚ ਰੱਖੇ ਗਏ ਨੇ, ਜਿਨ੍ਹਾਂ ਦੀ ਨਿਗਰਾਨੀ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਅੱਜ ਕਾਲਜ ਵਿਖੇ ਪ੍ਰਸ਼ਾਸਨ ਵੱਲੋਂ ਸਰਕਾਰੀ ਅਧਿਕਾਰੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਜਿਨ੍ਹਾਂ ਨੇ ਕੱਲ੍ਹ ਨੂੰ ਵੋਟਾਂ ਦੀ ਗਿਣਤੀ ਕਰਨੀ ਹੈ। ਇਸ ਦੀ ਜਾਣਕਾਰੀ ਧੂਰੀ ਦੇ ਐਸਡੀਐਮ ਤੇ ਡੀਐਸਪੀ ਧੂਰੀ ਵੱਲੋਂ ਦਿੱਤੀ ਗਈ ਹੈ ਅਤੇ ਕਿਸ ਤਰ੍ਹਾਂ ਵੋਟਾਂ ਜੋ ਸਹੀ ਤਰੀਕੇ ਨਾਲ ਹਨ, ਉਹਨਾਂ ਦੀ ਗਿਣਤੀ ਕਰਨੀ ਹੈ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਾਊਂਟਿੰਗ ਜਿਹੜਾ ਸਟਾਫ ਆ ਚੁੱਕਿਆ ਹੈ ਤੇ ਉਹਨਾਂ ਦੀ ਟ੍ਰੇਨਿੰਗ ਚੱਲ ਰਹੀ ਹੈ, ਤਾਂ ਪੂਰੇ ਮੁਕੰਮਲ ਪ੍ਰਬੰਧ ਕਰ ਚੁੱਕੇ ਗਏ ਨੇ ਤੇ ਪੂਰੀ ਸਿਕਿਉਰਿਟੀ ਦੇ ਨਾਲ ਅਸੀਂ ਇੱਥੇ ਪ੍ਰਬੰਧ ਕੀਤੇ ਹੋਏ ਨੇ। ਬਿਲਕੁਲ ਫ੍ਰੀ ਟਰਾਂਸਪੇਰੈਂਟ ਜਿਹੜੀ ਹੈਗੀ ਉਹ ਕਾਊਂਟਿੰਗ ਦਾ ਪ੍ਰੋਸੈਸ ਕੀਤਾ ਜਾਵੇਗਾ ਤੇ ਬਾਰਾਂ ਟੇਬਲ ਇਸ ਚੀਜ਼ ਲਈ ਲਗਾਏ ਗਏ ਨੇ, ਜਿੱਥੇ ਵਿੱਚ ਤੇਰਾਂ ਰਾਊਂਡ ਦੇ ਵਿੱਚ ਆਪਣੇ ਧੂਰੀ ਬਲਾਕ ਦੀ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੇ ਬੈਲਟ ਬਾਕਸ ਨੇ ਉਹ ਖੋਲ੍ਹੇ ਜਾਣਗੇ ਤੇ ਉਹਨਾਂ ਦੀ ਕਾਊਂਟਿੰਗ ਕੀਤੀ ਜਾਵੇਗੀ।
ਜਿਹੜੀ ਅੱਜ ਟ੍ਰੇਨਿੰਗ ਦਿੱਤੀ ਗਈ ਹੈ, ਕਿੰਨੇ ਅਧਿਕਾਰੀਆਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ?
ਇਹ ਟ੍ਰੇਨਿੰਗ ਤਕਰੀਬਨ ਅਠਾਹਠ ਅਧਿਕਾਰੀਆਂ ਨੂੰ ਦਿੱਤੀ ਗਈ ਹੈ ਤੇ ਉਹ ਬਿਲਕੁਲ ਚ- ਉਹਨਾਂ ਦੇ ਵਿੱਚ ਕਾਊਂਟਿੰਗ ਸੁਪਰਵਾਈਜ਼ਰ ਤੇ ਕਾਊਂਟਿੰਗ ਅਸਿਸਟੈਂਟ ਦੋਨੋਂ ਤਰੀਕੇ ਦਾ ਸਟਾਫ ਹੈ, ਜੋ ਟੇਬਲ 'ਤੇ ਰਹਿ ਕੇ ਕਾਊਂਟਿੰਗ ਕੰਪਲੀਟ ਕਰਾਵੇਗਾ।
ਕਿੰਨੀਆਂ ਟੀਮਾਂ ਬਣਾਈਆਂ?
ਕੁੱਲ ਬਾਰਾਂ ਟੀਮਾਂ ਬਣਾਈਆਂ ਗਈਆਂ ਨੇ।
ਜਿਵੇਂ ਕਿ ਤੁਸੀਂ ਜਾਣਦੇ ਹੋ, ਚੌਦਾਂ ਤਰੀਕ ਨੂੰ ਇਲੈਕਸ਼ਨਸ ਹੋਈਆਂ ਸੀਗੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਤੇ ਉਹ ਤੋਂ ਬਾਅਦ ਜਿੰਨੇ ਵੀ ਬੈਲਟ ਬਾਕਸਸ ਤੇ ਬੈਲਟ ਪੇਪਰਸ ਨੇ, ਅਸੀਂ ਇੱਥੇ ਯੂਨੀਵਰਸਿਟੀ ਕਾਲਜ ਬੇਨੜਾ ਦੇ ਵਿੱਚ ਬੜੇ ਸਿਕਿਉਰਲੀ ਸਟਰੋਂਗ ਰੂਮ ਦੇ ਵਿੱਚ ਰੱਖੇ ਹੋਏ ਨੇ। ਚੌਵੀ ਘੰਟੇ ਗਾਰਡ ਇੱਥੇ ਲੱਗੀ ਹੋਈ ਹੈ, ਰਾਊਂਡ ਦੀ ਕਲੌਕ ਚੱਲ ਰਿਹਾ ਤੇ ਗਜ਼ਟਿਡ ਅਫਸਰਸ ਵੱਲੋਂ, ਐਸਐਚਓ ਸਾਹਿਬਾਨ ਵੱਲੋਂ ਤੇ ਡਿਊਟੀ ਅਫਸਰਸ ਵੱਲੋਂ ਸਰਪ੍ਰਾਈਜ਼ ਵਿਜ਼ਿਟ ਕੀਤੀਆਂ ਜਾਂਦੀਆਂ, ਪ੍ਰੋਪਰ ਰਜਿਸਟਰ ਦੇ ਵਿੱਚ ਐਂਟਰੀਜ਼ ਹੋ ਰਹੀਆਂ ਨੇ। ਤੇ ਹੁਣ ਸਤਾਰਾਂ ਨੂੰ ਜਦ ਸਵੇਰੇ ਇਲੈਕਸ਼ਨਸ ਨੇ, ਜਿਵੇਂ ਰਿਟਰਨਿੰਗ ਅਫਸਰ ਸਾਹਿਬਾਨ ਵੱਲੋਂ ਤਿਆਰ ਕੀਤਾ ਗਿਆ ਪ੍ਰੋਗਰਾਮ, ਕਿੱਥੋਂ ਐਂਟਰੀ ਹੋਵੇਗੀ, ਕਿੱਥੋਂ ਐਗਜ਼ਿਟ ਹੋਵੇਗੀ, ਤੇ ਸਾਰੇ ਸਿਕਿਉਰਿਟੀ ਮੈਜਰਸ ਅਸੀਂ ਧਿਆਨ ਵਿੱਚ ਰੱਖੇ ਨੇ। ਜਿਹੜੇ ਸਾਡੇ ਅੰਦਰ EMPLOYEES ਜਿਹੜੇ ਕਾਊਂਟਿੰਗ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ, ਉਹਨਾਂ ਨੂੰ ਸਪੈਸ਼ਲ ਹਦਾਇਤ ਕੀਤੀ ਗਈ ਹੈ ਵੀ ਕੋਈ ਵੀ ਐਡੀਸ਼ਨਲ ਬੰਦਾ, ਕੋਈ ਵੀ ਮੋਬਾਈਲ ਫੋਨ, ਕਿਸੇ ਵੀ ਤਰੀਕੇ ਦਾ ਖਿੜਕੀ ਜਾਂ ਦ- ਦਰਵਾਜ਼ੇ ਦੇ ਕੋਲ ਆ ਕੇ ਕਿਸੇ ਵੀ ਅਨਆਥੋਰਾਈਜ਼ਡ ਪਰਸਨ ਨਾਲ ਕਿਸੇ ਵੀ ਤਰੀਕਾ ਦੀ ਵਾਰਤਾ ਕਰਨੀ, ਬਿਲਕੁਲ ਸਖਤ ਹਦਾਇਤਾਂ ਉਹਨਾਂ ਨੂੰ ਪਾਸ ਕੀਤੀਆਂ ਗਈਆਂ ਨੇ ਤੇ ਪੂਰੇ ਪੁਖਤਾ ਅਸੀਂ ਸਿਕਿਉਰਿਟੀ ਮੈਜਰਸ ਲੈ ਰਹੇ ਹਾਂ।
ਕਿੰਨੀਆਂ ਟੀਮਾਂ ਲਗਾਈਆਂ ਗਈਆਂ?
ਇੱਥੇ ਜਿਹੜੀਆਂ ਸਿਕਿਉਰਿਟੀ ਦੇ ਵਿਊ ਨੂੰ ਦੇਖਦੇ ਹੋਏ ਅਸੀਂ ਇੱਥੇ ਦੋ ਟੀਮਾਂ ਲਾਈਆਂ, ਜਿਹੜੀ ਇੱਕ ਰੂਮ ਦੇ ਬਾਹਰ, ਕਾਊਂਟਿੰਗ ਦੇ ਬਾਹਰ ਇੰਟਰਨਲ ਕਾਲਜ ਦੇ ਅੰਦਰ ਤੇ ਬਾਹਰ ਜਿਹੜੀ ਆਊਟਰ ਬਾਉਂਡਰੀ ਹੈਗੀ ਆ, ਉਹਦੇ ਉੱਪਰ ਸੈਕੰਡ ਟੀਮ ਲਾਈ ਗਈ ਹੈ ਤੇ ਨਾਲ ਡੀਐਸਪੀ ਧੂਰੀ, ਜ- ਅ, ਮੈਂ ਗੁਰਪ੍ਰੀਤ ਸਿੰਘ ਤੇ ਨਾਲ ਮੇਰੇ ਐਸਐਚਓ ਸਦਰ ਹੋਣਗੇ, ਜਿਹੜੇ ਅਸੀਂ ਚੌਵੀ ਆਵਰਸ ਅੱਜ ਤੋਂ ਸਟਾਰਟ ਕਰਕੇ ਇੱਥੇ ਪੂਰਾ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕਰਾਂਗੇ।
ਗੱਲ ਕੀਤੀ ਹੈ ਵੀ ਸੀਸੀਟੀਵੀ ਕੈਮਰਾ ਦੀ, ਕੀ ਸੀਸੀਟੀਵੀ ਕੈਮਰੇ ਕਿੰਨੇ ਲਗਾਏ ਗਏ ਨੇ ਇੱਥੇ?
ਸੀਸੀਟੀਵੀ ਕੈਮਰਾ ਜਿਵੇਂ ਤੁਸੀਂ ਦੇਖ ਸਕਦੇ ਹੋ, ਅੰਦਰ ਆਲਰੇਡੀ ਤਿੰਨ ਕੈ ਚਾਰ ਕੈਮਰਾਜ਼ ਲੱਗੇ ਹੋਏ ਨੇ ਜੀ, ਅ, ਜਿਹੜੇ ਕਾਲਜ ਦੇ ਬਾਹਰ ਐਕਸਟਰਨਲ ਏਰੀਆ ਬਾਉਂਡਰੀਜ਼ ਆ ਉੱਥੇ ਲੱਗੇ ਹੋਏ ਨੇ, ਜਿੱਥੋਂ ਐਂਟਰੀ ਹੋਏਗੀ, ਐਗਜ਼ਿਟ ਹੋਏਗੀ ਟੀਮਾਂ ਦੀ, ਪਾਰਟਿਸਪੇਟ ਜਿਹੜੇ ਕੋਲੀਗਸ ਕਰ ਰਹੇ ਨੇ, ਆਰਓ ਸਾਹਿਬ ਦੀ ਟੀਮ ਪਾਰਟਿਸਪੇਟ ਕਰ ਰਹੀ ਹੈ, ਉਹ ਸਾਰੇ ਅ, ਬੰਦੇ ਜਿੰਨੇ ਵੀ ਐਂਟਰ ਹੋਣਗੇ, ਬਾਹਰ ਆਉਂਦੇ ਨੇ, ਸਾਰੇ ਸੀਸੀਟੀਵੀ ਦੀ ਨਿਗਰਾਨੀ ਹੇਠ ਰਹਿਣਗੇ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸਾਰਿਆਂ ਨੂੰ ਇਹੀ ਸੁਨੇਹਾ ਹੈ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਪੀਸਫੁੱਲੀ ਧੂਰੀ ਬਲਾਕ ਦੇ ਵਿੱਚ ਅ, ਆਪਦੀ ਮਤਦਾਨ ਅ, ਪਾਇਆ ਹੈਗਾ ਤੇ ਇੱਥੇ ਕਾਊਂਟਿੰਗ ਦੇ ਵੇਲੇ ਹਰ ਪੁਖਤਾ ਅ, ਪ੍ਰਬੰਧ ਕੀਤੇ ਜਾ ਰਹੇ ਨੇ। ਪੁਲਿਸ ਵੱਲੋਂ ਪੂਰੇ ਸਿਕਿਉਰਿਟੀ ਮੈਜਰ ਲਿੱਤੇ ਜਾ ਰਹੇ ਨੇ। ਕਿਸੇ ਵੀ ਤੁਹਾਨੂੰ ਪ੍ਰਭਾਵ ਦਾ ਦਬਾਅ ਦੇ ਹੇਠ ਅ, ਇਹ ਚੀਜ਼ ਦੇ ਵਿਚਾਰ ਨਹੀਂ ਮਨ ਚ ਲਿਆਉਣਾ ਚਾਹੀਦਾ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਸ਼ਰਾਰਤ ਹੋ ਸਕਦੀ।